ਦਿਖਾ ਦੇ, ਚੱਲਦਾ ਕੰਮ ਅੱਜ। ਲਓ ਜੀ, ਟਰਾਲੀਆਂ ਦੀ ਡਿਲੀਵਰੀ ਅੱਜ ਪਹੁੰਚੇ ਜੀ 100 ਵੀਰ ਹੋਣੀ ਗੁਰਦਾਸਪੁਰ ਤੋਂ ਹੈ। ਜਾਂ ਸੁੱਖੇ ਬਈ, ਆਪਣੀ ਟਰਾਲੀਆਂ ਆਪਾਂ ਨੇ ਕੰਮ ਸ਼ੁਰੂ ਕਰਵਾਇਆ ਤਾ ਨਾ, ਵੀਰ ਨੇ ਆਪਾਂ ਨੂੰ ਫੋਨ ਤੇ ਬੁਕਿੰਗ ਕਰਵਾਈ ਸੀ। ਤੇ ਤੂੰ ਐਂ ਦੇਖ ਲੈ ਵੀ ਭਰੋਸਾ ਕਿੱਡੀ ਵੱਡੀ ਚੀਜ਼ ਹੈ, ਹਨਾ। ਫੋਨ ਤੇ ਬੁਕਿੰਗ ਕਰਵਾਈ, ਸਾਰਾ ਕਲਰ ਵੀਰ ਨੇ ਕਹਿੰਦਾ ਵੀ ਤੁਹਾਡੇ ਨਾਲ ਤੇ ਜਿਹੜਾ ਤੁਹਾਡੇ ਵਾਲੀ ਟਰਾਲੀ ਨੂੰ ਰੰਗ ਹੋਇਆ ਵੀ ਉਹਦੇ ਨਾਲ ਦਾ ਸੇਮ ਟੂ ਸੇਮ ਆਪਾਂ ਨੇ ਕਲਰ ਕਰਵਾਉਣਾ ਹੈ। ਫੋਨ ਤੇ ਟਰਾਲੀ ਦੀ ਪਹੁੰਚ ਵੀ ਅਸੀਂ ਫੋਨ ਤੇ ਕਰੀ ਹੈ। ਦੇਖ ਲਓ ਭਰੋਸਾ ਕਿੱਡੀ ਵੱਡੀ ਚੀਜ਼ ਹੁੰਦੀ ਹੈ ਨਾ। ਤੇ ਚੀਜ਼ ਵੀ ਆਪਾਂ ਪੁੱਛਦੇ ਹਾਂ ਵੀ ਪੂਰੀ ਵਧੀਆ ਮਿਲੀ ਹੈ ਉਵੇਂ ਦੀ। ਅੱਜ ਹੁਣ ਦੁਬਾਰਾ ਤੇ ਇਹਦਾ ਡਾਲਾ ਚੇਂਜ ਹੋਇਆ। ਹੋਰ ਸੁਣਾਓ, ਠੀਕ ਠਾਕ ਹੋ ਜੀ?
ਬਹੁਤ ਵਧੀਆ, ਠੀਕ ਠਾਕ।
ਪਹਿਲਾਂ ਸ਼ੁਕਰੀਆ, ਧੰਨਵਾਦ, ਤੁਸੀਂ ਦਰਸ਼ਨ ਦਿੱਤੇ ਸਾਨੂੰ।
ਤੁਹਾਡਾ ਧੰਨਵਾਦ ਜੀ, ਤੁਹਾਡੇ ਕਰਕੇ ਦਰਸ਼ਨ ਕਰਨ ਜੋਗੇ ਹੋਏ।
ਮੈਂ ਫੋਨ ਤੇ ਚੱਲੇ ਆਪਣੀ ਤਾਂ ਗੱਲ ਹੁਣ ਤੱਕ, ਹੈ ਨਾ?
ਬਿਲਕੁਲ, ਬਿਲਕੁਲ ਜੀ।
ਤੇ ਟਰਾਲੀ ਠੀਕ ਹੈ ਚੱਲਣ 'ਚ?
ਬਹੁਤ ਵਧੀਆ।
ਹੁਣ ਜੋ ਜੋ ਚੇਂਜ ਹੋਣਾ ਤਾਂ ਹੋ ਗਿਆ ਆਪਣਾ?
ਹੋ ਗਿਆ, ਸਾਰਾ ਹੋ ਗਿਆ।
ਠੀਕ ਹੈ, ਉਹ ਵਾਈਟ ਵਾਲੀ ਆਪਣੀ ਉਹ ਬਾਹਰ?
ਹਾਂਜੀ।
ਉਹੀ ਹੈ ਨਾ ਵਾਈਟ 'ਚ? ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਜ ਹੁਣ ਦੁਬਾਰਾ ਤੇ ਟਰਾਲੀ ਜਿਹੜੀ ਉਹ ਚੱਲੀ ਆ ਵੀਰ ਉਹਨਾਂ ਦੇ ਕੋਲ, ਉਹਦਾ ਡਾਲਾ ਚੇਂਜ ਕੀਤਾ, ਇੱਕ ਦੋ ਮਾੜੇ ਮੋਟੇ ਹੋਰ ਕੰਮ ਤੇ। ਤੇ ਅੱਜ ਬਾਕੀ ਟਰਾਲੀ ਦੀ ਡਿਲੀਵਰੀ ਵੀ ਆਪਾਂ ਤੁਹਾਨੂੰ ਮਿਲਾਉਂਦੇ ਆ। ਹੋਰ ਸੁਣਾ, ਠੀਕ ਹੈ? ਟਰਾਲੀ ਦੀ ਡਿਲੀਵਰੀ ਅੱਜ ਹੈ ਨਾ ਆਪਣੀ ਵੀ। ਵਧੀਆ ਰੰਗ ਰੁੰਗ, ਸਫਾਈ?
ਇੱਕ ਨੰਬਰ ਐਨ ਸਫਾਈ ਓਕੇ ਐਨ ਪੂਰੀ।
ਐਵੇਂ ਉਹ ਕਰਨੀ ਆ ਤੇਰੇ ਵਾਲੀ ਵੀ ਵੱਟ ਕੱਢ ਕੇ ਦੇਣੀ ਹੈ।
ਕਮੀ ਓ ਨਹੀਂ ਹੈਗੀ ਕੋਈ, ਕਮੀ ਓ ਨਹੀਂ ਕੋਈ।
ਇੱਕ ਦੋ ਜਿਹੜੇ ਮੈਂ ਅੱਜ ਤੈਨੂੰ ਤਾਂ ਹੀ ਬੁਲਾਇਆ ਵੀ ਆਪਾਂ ਜਿਹੜੇ ਮਾੜੀ ਮੋਟੀ ਮੋਡੀਫਿਕੇਸ਼ਨ ਜਿਹੜੀ ਰਹਿੰਦੀ ਹੈ ਉਹ ਆਪਾਂ ਨੇ ਹੋਰ ਕਰ ਦੇਣੀ ਹੈ, ਠੀਕ ਹੈ ਨਾ?
ਕੋਈ ਗੱਲ ਨਹੀਂ।
ਬਾਕੀ ਊਂ ਨਹੀਂ ਕੋਈ ਕਸਰ ਹੈ, ਇਹਨਾਂ ਦੀ ਚੱਲਣ ਚੁੱਲਣ ਦੀ ਪੂਰੀ ਜ਼ਿੰਮੇਵਾਰੀ ਹੈ, ਠੀਕ ਹੈ ਨਾ?
ਨਾ, ਲੋਹਾ ਚੰਗਾ ਲੱਗਿਆ।
ਲੋਹਾ ਵੀ ਜਰ ਜੁਰ ਪੈਣ ਦੀ ਸਾਰੀ ਫੁੱਲ ਗਰੰਟੀ ਹੈ ਯਾਰ ਇੱਥੇ। ਜਾਂ ਲੋਹਾ ਮਾੜੇ ਨਹੀਂ ਲੱਗਣਾ, ਜਰ ਪੈਣੀ ਵੀ ਕਿਤੋਂ ਹੈ।
ਉਹ ਰੰਗੀ ਹੁਣ ਰੰਗ ਦਾ ਫਰਕ ਪਾਉਣ ਲੱਗ ਗਏ ਉਹ।
ਰੰਗ ਤਾਂ ਪੈ ਗਿਆ।
ਰੰਗ ਜ਼ਿਆਦਾ ਵਧੀਆ ਹੋ ਗਿਆ ਬਹੁਤ।
ਦਿਖਾਉਨੇ ਆਪਾਂ ਤਾਰੇ ਦੇਖ ਕਿਵੇਂ ਚਮਕਦੇ। ਸਕੰਜੇ ਦੀਆਂ ਵੀ ਵਧਾਈਆਂ ਹੋ ਰਹੀਆਂ ਅੱਜ ਬੁੱਟਰ ਵੀਰੇ ਵੱਲ।
ਹਾਂਜੀ ਹਾਂ, ਇਹ ਵੀ ਵੀਰੇ ਨੇ ਫੋਨ ਤੇ ਹੀ ਬੁੱਕ ਕਰਾਤਾ ਸੀਗਾ ਤੇ ਟਰਾਲੀ ਵੀ ਫੋਨ ਤੇ ਹੀ ਬੁੱਕ ਹੋਈ ਸੀ।
ਇਹ ਵੀ ਆਪਣਾ ਉੱਧਰੇ ਜਾ ਰਿਹਾ ਇਹ ਵੀ। ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਹੁਣ ਨਾਰਮਲ ਇਹਦੀ ਕੋਸਟ ਦੱਸ ਦਿਓ, ਕਿੰਨੀ ਕੁ ਕੋਸਟ ਜਾਂਦੀ ਹੈ ਇਹਦੀ?
ਇਹ 2 ਕੁਇੰਟਲ weight ਵਾਲਾ ਤਕਰੀਬਨ ਜੀ ਆਹ 27-28 ਹਜ਼ਾਰ ਦੇ ਆਸ-ਪਾਸ ਹੈ।
27-28 ਹਜ਼ਾਰ ਦਾ 2 ਕੁਇੰਟਲ weight ਹੈ ਜੀ। ਤੇ ਆਹ ਸਾਰੀ ਜਾਲੀ ਜੂਲੀ ਵਿੱਚ ਹੈ, ਲੋਕ ਲੂਕ ਦੂਜੇ ਲੋਟ ਹੈ, ਡਾਲਾ ਡੁੱਲਾ ਦੇਖੋ ਚੈੱਕ ਕਰੋ, ਇਹ ਬੰਦ ਹੈ ਪੂਰਾ ਫਿਕਸ, ਚਾਹੇ ਰੇਤਾ ਭਰ ਲਿਆਓ ਜੋ ਮਰਜ਼ੀ ਇਹਦੇ ਚ, ਹਨਾ, ਕੋਈ ਬਾਹਰ ਲੀਕੇਜ ਵਾਲੀ ਕੋਈ ਐਡੀ ਦਿੱਕਤ ਨਹੀਂ ਹੈ। ਡਾਲਾ ਵੀ ਦੂਜੇ ਲੋਟ ਹੈ, ਦੇਖੋ ਟਰਾਲੀ ਵਾਂਗ, ਠੀਕ ਹੈ ਜੀ। ਤੇ ਇਹ ਵੀ ਵੀਰ ਉਹਨਾਂ ਨੇ ਨਾਲੇ ਲਿਆ। ਆ ਜਾਓ ਫਿਰ।
ਆਜੋ।
ਵਾਹਿਗੁਰੂ। ਲਓ ਜੀ, ਟਰਾਲੀ ਦੇ ਦਿੱਤੀ ਨਾਲ ਹੁਣ ਸਕੰਜਾ ਵੀ ਚੱਲਿਆ। ਅਸਲ 'ਚ ਮੈਂ ਹੱਸਦਾ ਹੀ ਹੁੰਦਾ ਇਹਨਾਂ ਨੂੰ ਹੈ ਸੁੱਖੇ ਬਾਈ, ਕੋਈ ਵੀ ਟਰਾਲੀ ਲੈਣ ਆਉਂਦਾ ਨਾ ਬੰਦਾ, ਜਦੋਂ ਪੂਰਾ ਵਾਕ ਰਾਉਂਡ ਦਿੰਦਾ ਅੰਦਰ। ਹੁਣ ਉਹ ਦੇਖ ਇੱਧਰ ਆਪਣੇ ਡਿਸਪਲੇ ਕਰੇ ਪਏ ਆ, ਇੱਧਰ ਰੂਟਾਵੇਟਰ ਪਏ ਆ, ਹਲ ਪਏ ਆ। ਮਾਰਕੀਟ ਨਾਲੋਂ ਫਰਕ ਹੈ ਰੇਟ ਦਾ। ਆਪਾਂ ਐਵੇਂ ਕਹੀਏ ਜੇ ਆਪਾਂ ਕੋਈ 50,000 ਦੀ ਚੀਜ਼ ਵੀ ਬਾਹਰੋਂ ਲੈਂਦੇ ਆ ਤਾਂ ਉਹਦੇ ਪਿੱਛੇ ਵੀ ਕੁਛ ਨਾ ਕੁਛ ਇਹਨਾਂ ਦਾ, ਇਹਦੇ ਪਿੱਛੇ ਵੀ ਕੁਛ ਨਾ ਕੁਛ ਫਰਕ ਹੋਊਗਾ ਮਾਰਕੀਟ ਨਾਲ, ਠੀਕ ਹੈ ਜੀ। ਚੀਜ਼ ਪੂਰੀ ਹੈਵੀ ਡਿਊਟੀ ਇੱਕੋ ਮਾਰਕੀਟ ਦੀ ਹੋ ਜਾਣੀ, ਇੱਕੋ ਲੋਗੋ ਦੀ ਹੋਣੀ।
ਸਾਰੀ ਵਧੀਆ ਚੀਜ਼ ਬਣਦੀ ਆ,
ਵਧੀਆ ਜੀ।
ਪੂਰੀ ਵਧੀਆ।
ਬਾਕੀ ਮਾਹਲਾਂ ਤੋਂ ਪਹੁੰਚੇ ਹੋਏ ਆ ਅੱਜ, ਇੱਕ ਟਰਾਲੀ ਦੀ ਡਿਲੀਵਰੀ ਹਰਸ਼ਵੀਰ ਉਹਨਾਂ ਦੀ ਵੀ ਹੈ ਤੇ ਉਧਰ ਟਰਾਲੀ ਦੇ ਉਹ ਕਰਨੀ ਆ ਗੇੜਾ ਗੂੜਾ ਉਧਰ ਤੇ ਮਿਲਾਉਂਦੇ ਆ।
ਹਾਂ।
ਬਾਕੀ ਕਿਹੜੀ ਟਰਾਲੀ ਉਹ ਵੀ ਤੁਹਾਨੂੰ ਦਿਖਾਉਂਦੇ ਆ। ਅੱਜ ਉਹਦਾ ਉਹ ਲਾ ਦੋ, ਪਿੱਛੇ ਲਾ ਦੋ ਜੀ।
ਉਹ ਲੱਗ ਇੱਧਰ ਨਾਲ।
ਮੈਂ ਖੋਲੇ ਖੋਲੇ ਚੈੱਕ ਨਹੀਂ।
ਆ ਸਾਈਡ ਨੂੰ ਖੁੱਲਦਾ ਬਾਈ ਡਾਲਾ,
ਹਾਂ, ਜਲਦੀ ਸਾਹਮਣੇ ਕੰਮ ਤਾਂ ਖੁੱਲਣਾ ਨਹੀਂ।
ਨਹੀਂ ਹੋਣਾ ਇਹ।
ਖੁੱਲਣਾ ਹੀ ਲੱਗਣਾ ਹੀ,
ਉਹਦੇ ਨਾਲ ਲਾ ਪਹਿਲਾਂ, ਉਹਦੇ ਨਾਲ ਲਾ।
ਨਹੀਂ ਫਿਰ ਚੱਕ ਨਹੀਂ ਹੋਣੀ। ਆ ਐਂਗਲ ਹੈ,
ਚੱਕ ਉਰੇ ਤੇ।
ਨਹੀਂ, ਉਹ ਐਂਗਲ ਹੈ।
ਐਂਗਲ ਹੈ।
ਬਾ ਇੱਥੇ ਰੱਖ, ਬਾ ਚੱਕ ਹੁਣ, ਚੱਕ ਉਰੇ ਤੇ।
ਨਹੀਂ,
ਨਹੀਂ, ਐਂਗਲ ਹੈ।
ਪੱਤੀ ਲੱਗ ਗਈ।
ਪੂਰਾ ਖੁੱਲੇ ਤੇ ਆਉਣਾ।
ਐਂਗਲ ਹੈ।
ਆ ਚੀਜ਼ਾਂ ਦੇਖੋ ਜੀ, ਇਹਦੀ ਜਿਹੜੀ ਆਹ ਬਣਾਈਆਂ ਨੇ, ਐਨੀ ਪੂਰੀ ਟਰਾਲੀ ਚ ਲਾਉਂਦਾ ਨਹੀਂ ਲੱਗੂਗਾ ਅੰਦਰ ਕਿਤੇ ਵੀ।
ਹੂੰ।
ਆ ਦਾਣੇ ਗਿਰਦੇ ਹੁੰਦੇ ਜਿਹੜੇ, ਉਹ ਲਾਈ ਐਡੀ ਬਾੜ ਕੋਈ ਹੋਈ ਆ,
ਜਿਹੜੀ ਆਹ ਚੀਜ਼ ਗਲਾਈ ਹੈ, ਇਹਨੇ ਪੂਰੀ ਬਾੜ ਲਗੋਈ ਹੋਈ ਹੈ। ਇਧਰ ਨੂੰ
ਇੱਧਰ ਨੂੰ ਦਿਖਾਉਣੇ
ਪੱਤੀ ਲਾਈ ਹੋਈ ਆ ਜਿਹੜੀ ਉਹ ਸਾਈਡ ਲੱਗੀ ਹੋਈ।
ਹਾਂ ਹਾਂ,
ਕਿਤੇ ਟਰਾਲੀ ਦੇ ਵਿੱਚ ਅੱਗੇ ਵੀ ਦੇਖ ਲਓ ਕਿਤੇ।
ਕਵਰ ਆ ਬਾਈ ਆ ਦੇਖੋ।
ਹਾਂ, ਇਹਦੀ ਦਾਣਾ ਤਾਂ ਕਿਸੇ ਪਾਸੋਂ ਜਿਹੜੀ ਆ ਮੈਟਲ ਦਾ
ਪੱਤੀ ਲਾਉਣ ਦੀ ਲੋੜ ਨਹੀਂ
ਨਹੀਂ ਹੈ ਵੀ ਇੱਕੋ ਫੱਟ ਦੀ ਇਹ ਕਿ ਉਹ ਗੱਭੇ ਨਹੀਂ ਹੈਗਾ।
ਨਾ ਹੈ, ਵਿੱਚ ਹੈਗਾ ਤਾਂ ਹੈਗਾ ਜੁਆਇੰਟ। ਹਾਂ, ਤੁਸੀਂ ਜੁਆਇੰਟ ਦੇਖੋ ਕਿਤੇ ਯਾਰ।
ਆਹ ਜੁਆਇੰਟ ਆ ਦੇਖ, ਆ ਦੇਖ,
ਮੈਂ ਉਹੀ ਦੇਖਦਾ, ਮੈਂ ਤਾਂ ਕਿ ਵੀ ਪੂਰਾ ਸਾਫ ਹੈ ਆ।
ਨਹੀਂ ਨਹੀਂ ਨਹੀਂ,
ਪਤਾ ਨਹੀਂ ਲੱਗਦਾ ਹੈਗਾ ਸੋਣਾ,
ਹੈਲੋ,
ਲੱਗਦਾ ਨਹੀਂ।
ਸਿੰਗਲ ਪੀਸ ਲੱਗਦਾ ਇਹ।
ਲੱਗਦਾ ਸਿੰਗਲ ਪੀਸ ਹੈ।
ਹਾਂ, ਵਨ ਪੀਸ ਲੱਗਦਾ, ਪੱਕੀ ਗੱਲ ਹੈ।
ਹੁਣ ਮੈਨੂੰ ਤਾਂ ਪਤਾ ਹੀ ਲੱਗਣਾ ਜੇ ਤੁਸੀਂ ਕਹਿੰਦੇ ਵੀ ਸਿੰਗਲ ਆ।
ਤੁਸੀਂ ਅੱਛਾ,
ਉਹਦੇ ਪ੍ਰਧਾਨ ਉਹਦੀ ਗੱਲ ਕਰਦਾ ਗਲਾਈ ਦੀ ਬਾਈ,
ਗਲਾਈ ਦੀ
ਦਾਣਾ ਨਹੀਂ ਗਿਰੂਗਾ ਉਰੇ, ਦਾਣਾ ਨਹੀਂ ਗਿਰੂਗਾ।
ਗਲਾਈ ਪਰ ਪੱਤੀ ਸਿਰੇ ਤੱਕ ਮੋੜ ਕੇ ਲਾਈ ਵੀ ਨਾਲ।
ਇਹ ਤਾਂ ਹੈ, ਤਕਨੀਕ ਫਰਕ ਪਈ ਜਾਂਦਾ ਹੈ ਜੀ।
ਜਾਲੀ ਵੀ ਨਿੱਗਰ ਲਾਈ ਵੀ ਆ ਅਰਸ਼ ਵੀਰ, ਜਾਲੀ ਨਿੱਗਰ ਦੀ।
ਹੈਵੀ ਲਾਇਆ ਵਾ ਭਾਈ ਸਾਰਾ ਇਹਨੇ, ਵਜਨ ਦੀ ਟਰਾਲੀ ਤਾਂ ਹੀ ਬਣ ਗਈ।
ਜਾਲੀ ਵੀ ਪੂਰੀ ਟੌਪ ਦੀ, ਸਭ ਤੋਂ ਹੈਵੀ ਜਾਲੀ ਜਾਲੀ ਹੈ।
ਨਹੀਂ, ਇਹ ਸਾਲੀ ਛੇਤੀ ਉਹ ਬਣ ਜਾਂਦੀ ਚੀਜ਼ ਨਾ।
ਨਾਲੇ ਨੰਬਰ 2, ਇਹਨਾਂ ਨੇ ਆ ਵੀ ਸਿਸਟਮ ਕਰਿਆ ਬਾਈ ਜੀ, ਇਹਨਾਂ ਨੇ ਆ ਪਾਈਪ ਦੇ ਵਿੱਚ ਨੂੰ ਦੀ ਸਕਰੂ ਕੱਢੇ ਵਿੱਚ।
ਹੂੰ।
ਨਹੀਂ ਹਰ ਇੱਕ ਉਹ ਹੈ ਫਰਮ ਕੋਈ ਵੀ ਆ ਪਾਈਪ ਦੇ ਵਿੱਚ ਨੂੰ ਨਟ ਕਰਦੀ ਹੈ, ਇਹਨਾਂ ਨੇ ਫਰੇਮ ਬਣਾ ਕੇ ਲਾਏ ਹੋਏ।
ਮੈਂ ਇਹਦੇ ਫਰੇਮ ਲਵਾਈ ਵੀ ਆਪਾਂ ਨੇ,
ਹਾਂ,
ਜੇ ਕੱਲ ਨੂੰ ਆਹ ਚੀਜ਼ ਤੁਸੀਂ ਜਾਲੀ ਫਟਦੀ ਹੈ,
ਇਹਦੀ ਫਰੇਮ ਲਵਾਈ ਹੋਈ ਅਸੀਂ।
ਬਿਲਕੁਲ ਬਿਲਕੁਲ।
ਫਰੇਮ ਲੱਗੀ ਹੋਈ ਹੈ ਹੈ ਬਾਈ ਇਹਦੀ ਫਰੇਮ ਚ ਕਿ ਦੂਏ ਲੋਟ ਫਰੇਮ ਲਵਾਈ ਸੀ ਮੈਂ ਵੀ।
ਕਹਿਣਾ ਮਤਲਬ ਫਰੇਮ ਖੁੱਲ ਕੇ ਜਾਲੀ ਫਰੇਮ ਹੈ ਇਹਦੀ ਵੀ ਫਰੇਮ ਹੈ।
ਹਾਂ, ਇਹਦੀ ਜਾਲੀ ਕੱਲੀ ਬਾਈ ਖੋਲ
ਹਾਂ,
ਆਹ ਨਟ ਨਹੀਂ, 1 2 3 4 ਜਾਲੀ ਰੱਖ।
ਕੇ ਬੈੱਡ ਰਹਿ ਜਾਊਗਾ, ਜਾਲੀ ਕੱਲੀ ਖੁੱਲ ਜਾਣੀ।
ਆਹ ਜਿਕਣ ਜਾਲੀ ਖਰਾਬ ਹੋ ਗਈ, ਕੱਲ ਨੂੰ ਜਿੱਕਣਾ ਮਰਜ਼ੀ ਨਵੀਂ ਬਦਲਦੇ ਨਾ।
ਨਹੀਂ ਬੈੱਡ ਦੇ ਨਾਲ ਜਾਲੀ ਖੁੱਲ ਜਾਂਦੀ। ਹਾਂ, ਫਰੇਮ ਚ ਬਦਲੋ।
ਐ ਨਹੀਂ ਹੈਗਾ ਬੈਲਟ।
ਜਾਲੀ ਨਟ ਲੱਗ ਆ ਬਾਈ।
ਜੇ ਕੱਲ ਨੂੰ ਤਾਂ ਮਿੱਟੀ ਵੀ ਲੱਦ ਕੇ ਲਿਆਉਣੀ ਆ, ਜਾਲੀ ਖੋਲਣੀ ਆ, ਜਾਲੀ ਖੋਲਣੀ ਤੇਰੀ ਜਾਲੀ ਕੱਲੀ ਖੁੱਲ ਜਾਣੀ, ਬੈੱਡ ਲੱਗਿਆ ਰਹਿਣਾ।
ਲਿਆ ਦੇਖੀ ਬਾਈ, ਲਾ ਦੀਏ। ਦੇਖੀ ਬਾਈ, ਦੇਖੀ।
ਬੈੱਡ ਦੀ ਕਵਰੇ ਬਹੁਤ ਆ, ਦੇਖਦਾ ਸੀ ਕਿਹਾ ਜਿਹਾ ਪਿਆ।
ਬਿਲਕੁਲ।
ਇਹ ਵਧੀਆ ਜਿਹਾ ਕੰਮ ਕਰਿਆ ਬਾਈ।
ਚੱਲ ਫਿਰ। ਹਾਂ ਹਾਂ,
ਕੱਲਾ ਬੰਦਾ ਜਿੱਕਣਾ ਮਰਜੀ ਲਾ ਦੇਵੇ ਡਾਲਾ ਕਿ ਨਹੀਂ।
ਹਾਂਜੀ ਹਾਂਜੀ, ਵਧੀਆ ਹੈ, ਤਕਨੀਕ ਨਾਲ ਕਰਿਆ ਹੋਇਆ ਵਧੀਆ ਕੰਮ ਸਾਰੇ।
ਜੌਂਡੀਅਰ ਦੇ ਲੋਗੋ ਲੱਗੇ ਹੋਏ ਬਾਈ ਦੇਖੋ।
ਉਹ ਭਾਈ ਕਰ ਦੇ ਫੋਟੋ ਖਿਚਾਉਣੀ। ਇੱਥੇ ਲਿਆ ਮਾੜਾ ਜਿਹਾ, ਬਾਈ ਕਹਿੰਦਾ ਫੋਟੋ ਖਿਚਾਉਣੀ।
ਚਲੋ ਜੀ ਫੋਟੋ ਕਰ ਲਈਏ ਬਾਈ।
ਫੋਟੋ ਬਹੁਤ ਸੋਹਣੀ ਪਾਈ ਹੈ ਯਾਰ ਮਹਾਰਾਜਾ ਰਣਜੀਤ ਸਿੰਘ ਪਿੱਛੇ।
ਫੋਟੋ ਹੋ ਜਾਵੇ ਬਾਈ, ਓਕੇ। ਹੁਣ ਇਹ ਆਊਗਾ ਟਰਾਲਾ ਕੱਲ ਨੂੰ ਮਹਿੰਦਰਾ ਜੀਪ ਦੇ ਮਗਰ, ਆਪਾਂ ਚਲੇ ਜਾਣਾ। ਲੋ ਜੀ ਬਾਈ, ਵਜਨ ਹੋ ਕੇ ਆ ਗਿਆ ਟਰਾਲਾ। ਪਹਿਲਾਂ ਵਜਨ ਕਰਾ ਕੇ, ਵਜਨ ਕਰਾਤਾ ਨਾ ਟਰਾਲੇ ਦਾ,
ਹਾਂ ਵਜਨ
ਹਾਂ, ਬਦਲ ਕਰਾਤਾ ਭਾਈ।
ਹੋ ਗਿਆ ਨਾ।
ਹਾਂ,
ਕਿੰਨੇ 36 ਕੁਆਂਟਲ ਦਾ ਬਣਿਆ?
ਹੈ 36 ਕੁਆਂਟਲ ਦੇ ਉੱਪਰ,
36 ਕੁਆਂਟਲ, 36
36 ਕੁਇੰਟਲ 65 ਕਿਲੋ
36 ਦਾ ਟਾਇਰਾਂ ਦੇ ਬਿਨਾਂ ਏ,
36, ਹਾਂ
ਟਾਇਰਾਂ ਦੇ ਬਿਨਾਂ।
36 ਕੁਆਂਟਲ ਦਾ ਏ
ਹੂੰ ਹੂੰ
36 ਕੁਆਂਟਲ।
ਵਜਨ ਦਾ।
ਬਾਕੀ ਇੱਕ 9 ਦਾ ਰਹਿ ਗਿਆ ਸਾਡਾ ਥੋੜਾ ਜਿਹਾ, ਉਹਦਾ ਮੁੰਡੇ
ਹਾਂ, ਨੌ ਦਾ ਮਸਲਾ ਜਿਹਾ ਰਹਿ
ਮੁੰਡੇ ਦਾ ਨਾਮ ਰਹਿ ਗਿਆ ਯਾਰ, ਭਾਣਜੇ ਦਾ ਨਾਮ ਲਿਖਾਉਣਾ, ਉਹਦਾ ਨਾਮ ਰਹਿ ਗਿਆ।
ਦਾ 9 ਰਹਿ ਗਿਆ ਤਾਂ। ਹਾਂ, ਬਾਕੀ ਦਾ ਹੋ ਗਿਆ ਹੁਣ ਇਹਨਾਂ ਨੂੰ।
ਕਹਿ ਕੇ ਤਾਂ ਗਏ ਤੇ ਉਦਣ, ਪਤਾ ਨਹੀਂ ਇਹਨਾਂ ਨੇ ਕਿਆ ਕਿ ਚੱਕਰ ਕਰਿਆ।
ਬਾਕੀ ਤਾਂ ਓਕੇ ਆ ਜੀ, ਰੰਗ ਰੁੰਗ ਐਨ ਸਾਰਾ, ਕੋਈ ਕਸਰ ਨਹੀਂ ਹੈਗੀ ਕਿਸੇ ਪਾਸੇ ਦੇ ਵੀ।
ਹਾਂ, ਕਹਿਣਾ ਵਧੀਆ ਚੀਜ਼ ਆ।
ਲੋਗੋ ਮੈਸੀ ਦੇ ਕਟਾਏ ਹੋਏ ਆ।
ਅੱਛਾ,
ਆਹ ਮੈਸੀ ਦਾ ਲੋਗੋ ਆ, ਮੈਂ ਤਾਂ ਆਪ ਉਦਣ ਪਹਿਲੀ ਵਾਰ ਦੇਖਿਆ ਵੀ ਮੈਸੀ ਦਾ ਲੋਗੋ ਆ ਇਹ।
ਕਿਹੜਾ ਆ?
ਆਹ ਦੇ ਮੈਸੀ ਦਾ ਲੋਗੋ ਆ।
ਮੈਸੀ ਦਾ ਏ।
ਹਾਂ,
ਅੱਛਾ, ਆ ਮੈਸੀ ਦਾ ਲੋਗੋ,
ਇਹਨੂੰ ਲਾਈਟਾਂ ਵੀ ਲਾ ਕੇ ਦਿੱਤੀਆਂ ਨਾ
ਸਾਰਾ ਕੁਝ ਹੈ ਬਾਈ,
ਲਾਈਟਾਂ ਵੀ ਸਾਰਾ ਕੁਛ।
ਆਪਣੇ ਇਹਨੂੰ ਵੀ
ਹਾਂ ਓਕੇ।
ਪਿੱਛੇ ਨੂੰ ਵੀ ਹੈਗੀ, ਵਾਇਰਿੰਗ ਵੀ ਦੇਖੀ ਇਹਦੀ ਕਰਾ ਦੀ।
52 45 ਮੈਸੀ।
ਇਹਦੀ ਵੀ ਵਿੱਚ ਪਈ ਆ ਤੇ
ਅੱਛਾ ਹਾਂ, ਉਹ
ਉਹ ਤਾਂ
ਆ ਦੇ
ਲੱਗਣਾ ਕੱਪ ਜਿਹਾ ਨਾ
ਕੱਪ ਤੇਰਾ ਲੱਗਣਾ, ਉਹਦੇ ਨਾਲ ਲੱਗਣਾ ਤੇਰਾ,
ਉਹਦਾ ਟਰੈਕਟਰ ਦੇ ਨਾਲ ਦੇ ਦੋਵੇਂ ਪਾਸੇ ਤੁਹਾਡੇ ਨੂੰ ਟਰੈਕਟਰ ਨੂੰ ਵੀ ਨਹੀਂ ਹੋਣਾ ਉਹਨੂੰ।
ਉਹ ਨਾਲ ਲੱਗਣਾ, ਉਹ ਤਾਂ ਲੱਗ ਜਾਣੀ ਲੀਡ ਲੀਡ ਲੱਗ
ਹੈਗਾ ਟਰੈਕਟਰ ਨੂੰ ਪਤਾ ਨਹੀਂ, ਟਰੈਕਟਰ ਨਾਲੇ ਲੱਗੂਗਾ।
ਫਿਊਜ਼ ਜੇ ਲੱਗ ਜਾਣੇ ਹੁੰਦੇ ਆ,
ਜਾਣੀ ਆ।
ਡਬਲ ਆਉਂਦਾ ਨਾ ਉਹ। ਹਾਂ, ਉਹੀ ਲੈ ਆਓ।
ਉਹ ਤਾਂ ਹੁੰਦੇ
ਉਧਰ ਇੱਕ ਟਰੈਕਟਰ ਨਾਲ ਉਹਨਾਂ ਨੇ ਖੇਡਣਾ ਲੈ ਜਾਣਾ
ਆ ਗਿਆ ਏ।
ਰਾੜ ਗੰਨੇ ਵਾਲੀ
ਲੈ ਪਿਛਲੇ ਕਢਾ ਕੇ ਜਦੇ।
ਅੱਛਾ,
ਆਹ ਬੜੀ ਵਧੀਆ ਚੀਜ਼ ਆ, ਪਰ ਇਹਨੂੰ ਲੋਕ ਲੂਕ ਲੱਗਦਾ ਚਾਹੀਦਾ।
ਲੌਕ ਵਾਲਾ ਦੂਆ ਕਰਿਆ ਇਹਨਾਂ ਨੇ, ਆਹ ਦੂਆ ਦੂਜਾ।
ਹਾਂ,
ਬਾਈ ਤੂੰ ਹੋਰ ਦੇਖ,
ਨਹੀਂ ਨਹੀਂ, ਇਹਨੂੰ ਨਾ ਹੋਰ ਤਰ੍ਹਾਂ ਕੋਈ ਚਾਬੀ ਚੁੱਬੀ
ਮੇਰੀ ਗੱਲ ਸੁਣ, ਇਹਦੇ ਚ ਸਪਰਿੰਗ ਹੈ ਨਾ, ਸਪਰਿੰਗ ਹੈ ਇਹਦੇ ਚ
ਹਾਂ,
ਚੜਨ ਵਾਲਾ ਫਿਰ ਤਾਂ ਹੀ ਇਹਨੂੰ ਤਾਂ ਕਿੰਨਾ ਟਾਈਟ ਰੱਖਦਾ ਇਹ।
ਕੱਟ ਕੇ ਦੇਖ ਬਾਹਰ।
ਤਾਂ ਹੀ ਤਾਂ ਕੰਡਕਟਰ ਨੇ ਖੜਕੂਗਾ। ਹਾਂ।
ਆਹ ਸਾਰੀ ਨਟਾ ਨੁਟਾ ਪਰ ਕੱਲ ਨੂੰ ਆਪਾਂ ਨੂੰ ਕੋਈ ਹੋਰ ਬੰਦਾ ਵੀ ਲੈ ਕੇ ਜਾਂਦਾ, ਉਹ ਆਪਣਾ ਸਰਨੇਮ ਵਗੈਰਾ ਸਾਰਾ ਆਪਣਾ ਭਰਾ ਸਕਦਾ। ਨਹੀਂ ਹੁਣ ਆਮ ਕਰਕੇ ਹਰ ਇੱਕ ਦੀ ਫਿਕਸ ਹੋ ਜਾਂਦੀ ਹੈ ਉਹਦੇ ਸਰਨੇਮ ਦੀ ਫਿਰ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਚੀਜ਼ ਹੈ ਜੀ।
ਹਾਂ, ਆਹ ਚੀਜ਼ ਵੀ ਚਾਹੇ ਕੱਲੀ ਪਲੇਟ ਪਟਵਾ ਲਓ, ਚਾਹੇ ਕੁਝ ਕਰਾ ਲਓ, ਨਟਾ ਪਰ ਇਹ ਬਿੱਡ ਨਾਲ ਕੋਈ ਸੰਬੰਧ ਨਹੀਂ ਹੈਗਾ।
ਬਿਲਕੁਲ।
ਅੱਛਾ, ਨਟਾਂ ਨਾਲ
ਇਹ ਇਹਨੇ ਹਰਸ਼ਵੀਰ ਨੇ ਮੈਟ ਕਲਰ ਕਰਵਾਇਆ, ਆਹ ਦੂਜਾ ਆ ਗਿਆ ਜੀ ਸ਼ਾਈਨਿੰਗ ਵਾਲਾ।
ਸ਼ਾਈਨਿੰਗ ਵਾਲਾ ਆ ਗਿਆ।
ਹਾਂ, ਇਹ ਕਹਿੰਦਾ ਮੈਂ ਮੈਟ ਕਰਾਉਣਾ, ਹੁਣ ਇਹਦੇ ਵਾਲੀ ਨੂੰ ਵੀ ਮੈਟ ਹੀ ਹੋਣਾ।
ਠੀਕ ਹੈ ਜੀ। ਨਹੀਂ, ਬੈੱਡ ਨੂੰ ਮੈਟ ਸੋਹਣਾ ਲੱਗਦਾ ਵੈਸੇ।
ਮੈਂ ਸਾਰਾ ਹੀ ਮੈਟ ਆਹ ਸਾਰਾ ਹੀ ਆ ਵੀ ਮੈਟ ਚ ਕਰਾ ਦਿਓ,
ਬੈੱਡ ਨੂੰ ਮੈਟ ਕੋਈ ਨਹੀਂ, ਕੋਈ ਸਾਰਾ ਮੈਟ ਕਰਾ, ਸਪਾਰਕਲ ਵਾਲਾ ਹੀ ਐਵੇਂ
ਸਾਰਾ ਹੀ ਮੈਟ ਕਰਾ।
ਜਿਹੜਾ ਬਲੈਕ ਆ ਸਾਰਾ ਮੈਟ।
ਆਹ ਰੰਗ ਆਪਾਂ ਨੇ ਹਜੇ ਕਰਾਉਣਾ ਜੀ, ਆਹ ਰੰਗ
ਹੈ।
ਪੌੜੀ ਇਕੱਠੀ ਹੁੰਦੀ ਹੈ ਜੀ,
ਆਹ ਕਲਰ ਘੈਂਟ ਲੱਗਦਾ ਇਹਦੇ ਨਾਲ, ਸ਼ਾਈਨਿੰਗ ਨਾਲੋਂ।
ਪੌੜੀ ਹਾਂ ਖੁੱਲਦੀ ਆ
ਪੌੜੀ ਇਕੱਠੀ ਹੁੰਦੀ ਹੈ ਨਾ?
ਪੌੜੀ ਇਕੱਠੀ ਆ।
ਬਾਈ, ਖੁੱਲਦੀ ਆ।
ਖੋਲੋ ਜੀ।
ਇਹਨੂੰ ਆ ਚੀਜ਼ ਉੱਪਰ ਚੱਕ ਲੈ ਬਾਈ, ਉਹਨੂੰ ਦੂਏ ਲੋਟ ਥੱਲੇ ਦੇ ਖੁੱਲੀ ਆਏ, ਦੂਏ ਲੋਟ ਲੱਗ ਜਾਣੀ ਆ, ਐਂ ਚੜ ਹੋਣਾ ਇਹਦੇ ਪਰ।
ਹਾਂ
ਆਹ ਵਧੀਆ ਚੀਜ਼ ਹੈ, ਚੜਨਾ ਉਤਰਨਾ ਵੀ ਸੌਖਾ ਹੀ ਇਹਦੇ ਪਰ।
ਆ ਖੁੱਲ ਕੇ ਆ, ਹੁਣ ਚੜੋ।
ਹਾਂਜੀ ਹਾਂਜੀ।
ਹਾਂ ਇਹ ਲੱਗਿਆ ਤੇ ਕਿਆ ਤੇ
ਜਿੰਨਾ ਮਰਜ਼ੀ ਕੋਈ ਚੱਕੀ ਜਾਵੇ, ਹੱਥ ਪੈਰ ਪਾਉਣਾ। ਹੁਣ ਇਹ ਤਾਂ ਕਰੀਏ ਜੀ ਦੂਰ, ਮੰਨ ਲਓ ਖੜੇ ਖੜੇ ਖੋਲਣਾ, ਇੱਥੇ ਨੂੰ ਜੇ ਪੈਰ ਪਾਉਣਾ ਫਿਰ ਨਾਲ ਨਹੀਂ ਆਉਂਦਾ, ਜਿਹੜੀਆਂ ਨਾਲੀਆਂ ਨਹੀਂ ਉਹਨਾਂ ਪੈਰ
ਹਾਂ
ਨਹੀਂ, ਉਹ ਵੀ ਇਸ ਤਰ੍ਹਾਂ ਗੰਨਾ ਗੁੰਨਾ ਨੂੰ ਦੇਖਦਾ ਪੂਰਾ ਅੱਛੀ
ਰੀਝ ਪੁਰਾਣੀ ਮਿੱਤਰਾਂ ਦੀ।
ਤੂੰ ਐਂ ਦੇਖ ਲੈ ਵੀ ਫਰਕ ਪੈਂਦਾ ਜਾਂਦਾ ਗਾਹਾਂ ਨੂੰ
ਇਹ ਹੋਰ ਇੱਕ ਦੂਜੇ ਲੋਕ ਕਰਾ
ਹਾਂ ਹਾਂ ਬਾਈ, ਟਰਾਲਿਆਂ ਦਾ ਦਿਨ ਪਰ ਦਿਨ ਫਰਕ।
ਹੈਂ, ਹਰੇਕ ਉਹਦੇ ਚ ਨਵਾਂ ਫਰਕ ਪੈਂਦਾ ਏ। ਹੁਣ ਇਹਨਾਂ ਨੇ ਆਹ ਨਵਾਂ ਫਰਕ ਪਾਤਾ,
ਹਾਂ ਜੀ ਹਾਂ।
ਗੰਨਿਆਂ ਨੂੰ ਤਾਂ ਖੁੱਲੂਗੀ ਫਿਰ।
ਆਹ ਪਿੰਨ ਕੋਈ ਕੱਢੇ ਨਹੀਂ ਸਕਦਾ।
ਅੱਛਾ, ਫਿਕਸ ਕਰਤੀ।
ਲੈ ਬਸ ਟੋਜਨ ਵਾਲੀ ਇੱਥੇ ਹੀ ਰਹਿਣੀ ਐ ਉਹ।
ਹਾਂ ਸਹੀ ਗੱਲ ਆ।
ਇਹ ਠੀਕ ਹੈ। ਹਾਂ ਬਾਈ ਯਾਰ ਇਹਨੂੰ ਵੀ ਆਹੀ
ਆ ਵੀ ਪੌੜੀ ਵੀ ਨਟਾਂ ਚ ਹੈ।
ਅੱਛਾ ਜੀ।
ਆਹ ਤਾਂ ਬਹੁਤ ਵਧੀਆ ਚੀਜ਼, ਆਹ ਤਾਂ ਪ੍ਰਧਾਨ ਤਕਨੀਕ ਬਹੁਤ ਵਧੀਆ। ਇਹਦਾ ਟਰੈਕਟਰ ਦੀ ਨਾ ਹੁੱਕ ਨੂੰ ਕਰਾਉਣਾ ਚਾਹੀਦਾ ਹੈ ਜਗਾੜ ਪੈਨ ਨੂੰ, ਹੈਨਾ?
ਇਹ ਸਾਲੇ ਤਿੰਨ ਵੀ ਨਾ ਪਾ ਥੱਲੇ। ਹਾਂ
ਬਾਕੀ ਮੌਸਮ ਹੋ ਗਿਆ ਖਰਾਬ ਭਾਈ, ਬੱਦਲਵਾਈ ਹੋਈ ਪੂਰੀ, ਕਿਣੀ ਕਰਦੀ ਕੋਈ ਕੋਈ।
ਫਿਰ ਤੁਸੀਂ ਸਾਹਮਣੇ ਵੀ ਬੱਤੀ ਲੱਗਣੀ ਹੈਗੀ।
ਜਦ ਆਏ ਤੇ ਧੁੱਪ ਤੀ ਪੂਰੀ, ਹੁਣ ਕਿਆ ਬਣ ਗਿਆ ਪ੍ਰਧਾਨ ਕਿ ਨਹੀਂ?
ਜੌਂਡੀਅਰ ਹੈਂ?
ਮੈਂ ਹੁਣ ਮੌਸਮ ਦਾ ਕਿਆ ਬਣ ਗਿਆ
ਕਿਸੇ ਨੇ ਪ੍ਰਧਾਨ ਕਹਿੰਦਾ ਕਰੇ ਦੇਣਾ ਕਿਸੇ ਨੇ ਧਿਆਨ ਚਾਚੇ ਨੂੰ ਦਿਖਾਉਂਦੇ ਨੇ ਜਿਹਦੇ ਕਰ ਦੇਣਾ।
ਹੋਰ ਕਿਆ ਮੌਸਮ ਉਹਦੇ ਦੇਖ ਲੈ, ਗਰਮੀ ਦੀ।
<laughs>
ਥੱਲੇ ਦਿਖਾ ਟਰਾਲਾ ਜਾ।
ਹੈਂ?
ਹਾਂ, ਸਪੋਰਟਾਂ ਸਪੂਟਾਂ ਤਕੜੀਆਂ ਸਾਰੀਆਂ ਥੱਲੇ। ਹੁਣ ਸਾਰੀਆਂ ਉਹਦੇ ਘੋੜੀ ਲੱਗੀ ਵੀ ਸੀ ਉਹ।
ਹਾਂ, ਲੋਗੋ ਸੋਹਣਾ ਲੱਗਦਾ ਨਾ ਮੈਸੀ ਵਾਲਾ।
ਮੈਸੀ ਦਾ ਲੋਗੋ ਹੈ।
ਹਾਂ,
ਆ ਟੁੱਟੀ ਹੈ। ਹਾਂ, ਦੂਜੀ ਸਾਈਡ ਨੂੰ ਲਾਤੀ।
ਟੁੱਟੀ ਆ ਜੀ,
ਉਹ ਹੋਰ ਇਸ ਤਰ੍ਹਾਂ ਸਿਸਟਮ ਕਰਿਆ ਵਾ ਥੱਲੇ।
ਦੇਖ ਲੈ ਪ੍ਰਧਾਨ।
ਇਹਨੂੰ ਐਂ ਲਵਾ ਕੇ ਲੱਗ ਜਾਣੀ ਜੀ ਨਾ ਇੱਥੇ ਪੈਪ ਕੱਸ ਕੇ ਵੀ ਦੂਏ ਲੋਟ ਐਂ ਵੀ ਲਾਉਣੀ ਆਪਾਂ ਨੇ।
ਇਹਦੇ ਪਰ ਸਟicker ਲਵਾ
ਇਹਦਾ ਥੱਲੇ ਗਾਟਰੀ ਲਾਤੀ ਹੋਰ।
ਮੈਸੀ 5245।
ਇਹ ਤਾਂ ਵੈਸੇ ਆਮ ਹੈ, ਹਰਸ਼ਵੀਰ ਨੇ ਕੈਂਚੀ ਜੀ ਪਵਾਈ ਹੈ ਇਹਨੂੰ, ਕੈਂਚੀ ਜਗ੍ਹਾ ਟੌਰ ਵਾਲੀ ਪਲੇਟ ਜੀ ਲਵਾਈ ਹੈ ਇਹਨੂੰ।
ਇਹਨੂੰ ਤਾਂ ਪਲੇਟ ਹੀ ਲਵਾਈ ਆ ਟੌਰ ਵਾਲੀ, ਆਪਣੇ ਵਾਲੇ ਨੂੰ ਹੈਵੀ ਆ, ਆਪਣੇ ਨੂੰ ਕੈਂਚੀ
ਇਹਦੇ ਵਾਲੀ ਨੂੰ ਕੈਂਚੀ ਪਊਗੀ, ਇਹ ਤਾਂ ਵੈਸੇ ਟੌਰ ਨੂੰ ਲਵਾਤੀ ਇਹਨੇ ਥੱਲੇ।
ਨਾ ਨਾ, ਹੈ ਤਾਂ ਵਧੀਆ।
ਇਹਨੂੰ ਮੈਂ ਟੌਰ ਨੂੰ ਲਵਾ ਦਿੱਤੀ ਨਾ, ਟੌਰ ਬਣ ਗਈ ਤੇ ਹੌਲੀ ਲਵਾਈ ਹੋਈ ਆ।
ਇਹ ਹਲਕੀ ਚਾਦਰ ਲਾਤੀ।
ਕਰਨੈਲ ਸਿੰਘ ਬਾਈ, ਇਹ ਜਾਣਾ ਪਿੰਡ ਸਾਧੂ ਮਾਜਰੇ, ਸ਼੍ਰੀ ਚਮਕੌਰ ਸਾਹਿਬ।
ਇਹ ਟੌਰ ਜੀ ਬਣਾ ਦਿੰਦੇ ਆ।
ਟੂਲ ਦੂਜੀ ਸਾਈਡ ਵੀ ਇੱਕ ਸਾਈਡ ਆ ਟੂਲ ਤਾਂ।
ਪੈਪ ਪੂਪ ਸਾਰਾ ਇਹ ਬੰਦਾ ਲੱਗਿਆ ਪਿਆ ਇਹਨੂੰ।
ਟੂਲ ਤਾਂ ਇੱਕੋ ਸਾਈਡ ਹੈ,
ਹਾਂਜੀ ਹਾਂ ਹਾਂਜੀ
ਸਾਰਾ ਪੈਪ ਆ ਦੇਖ ਲੱਗੇ।
ਉਧਰ ਉਹਦੇ ਕਰਕੇ ਹੋ ਗਿਆ ਹੈ।
ਹਾਂਜੀ।
A1 ਦਾ ਪੈਪ ਆ ਸਾਰਾ, ਸਾਰਾ ਪੈਪ A1 ਦਾ।
ਆ ਮਾਰਕਾ ਬਾਈ A1
ਕਿਹੜੀ?
ਉਹਦਾ ਗੁੱਚੀ ਆ
ਸੱਪ ਦਿਖਦਾ ਹੀ ਹੈ।
ਹੈ।
ਸੱਤ
ਹਾਂ,
ਚੱਕ।
ਉਧਰ ਟੂਲ ਨਹੀਂ ਉਧਰ ਹੁੰਦਾ, ਇਹ ਮੰਜੀ ਕਰਕੇ ਇੱਧਰ ਕਰਤਾ। ਹੁਣ ਨਾਮ ਦਾ ਰਹਿ ਗਿਆ, ਨਾਮ ਆ ਪਿੱਛੇ ਬੈਂਪਰ ਲੱਗ ਜਾਣਾ ਹੈ,
ਰਾਮ ਦਾ ਉਹਦੇ
ਇੱਥੇ ਲੱਗ ਜਾਣਾ।
ਲਾਈਟਾਂ ਵਾਲੇ ਦੀ ਮੈਸੇਜ ਕਰਕੇ ਲਓ।
ਲਾਈਟਾਂ ਵਾਲੇ, ਜਿਹੜੀਆਂ ਆਪਣੀਆਂ ਲਾਈਟਾਂ ਲੱਗਣੀਆਂ ਟਰਾਲੇ ਨੂੰ,
ਹੂੰ ਹੂੰ ਲਾਈਟਾਂ ਹੈ, ਇਹ ਲਾਈਟਾਂ ਲੱਗਣੀਆਂ।
ਪਹੁੰਚ ਰਹੀਆਂ ਹਲੇ, ਉਹ ਪਹੁੰਚ ਰਹੀਆਂ ਹਲੇ ਆਪਣੇ ਵਾਲੇ ਨੂੰ।
ਅੱਛਾ
ਫਿਰ ਉਹ ਦੇ ਕੇ ਜਾਣੀ ਇਹਨਾਂ ਨੂੰ, ਫਿਰ ਉਹ ਹਿਸਾਬ ਨਾਲ ਕਟਿੰਗ ਕਰਾਉਣੀ ਆਪਣੇ ਵਾਲੀਆਂ ਲਾਈਟਾਂ ਦੀ।
ਠੀਕ ਆ, ਠੀਕ ਆ।
ਬੰਪਰ ਬੂਪਰ ਭਾਰਾ ਲੱਗਿਆ ਵਾ
ਇਹ 16 ਇਹ ਪੂਰਾ 16 ਹੈ ਹਨਾ, 16.5 ਦਾ ਨਹੀਂ, 16 7 ਠੀਕ।
16 7। ਆ ਵੀ ਬਾਈ ਉੱਪਰ ਨੂੰ ਚੱਕ ਹੁੰਦੀ ਐ।
ਆ ਜਾਲੀ ਆ ਡਾਲਾ ਪਿੱਛੇ ਵਾਲਾ
ਆ ਲੋਕ ਲੱਗੇ ਆ, ਇਹਨੇ ਆਪੇ ਲੋਕ ਲੱਗੀ ਜਾਣਾ, ਉੱਪਰ ਨੂੰ ਜਾਈ ਜਾਣਾ ਜਾਲੀ, ਡਾਲਾ ਥੱਲੇ ਨੂੰ ਖੁੱਲ ਜਾਣਾ ਜਾਲੀ।
ਉੱਥੇ ਹੀ ਖੜ ਜਾਣਾ ਇਹਨੇ।
ਤਕਨੀਕ ਨਾਲ ਕਰਿਆ ਹੋਇਆ ਸਾਰਾ ਕੰਮ।
ਹਾਂ ਨਹੀਂ, ਹਾਂ
ਹਾਂ, ਜੇ ਤੁਸੀਂ ਚੱਲਣਾ ਤਾਂ ਸਭ ਤੋਂ ਵਧੀਆ।
ਆ ਮੂਸੇ ਵਾਲੇ ਕੋਲ ਜਾਣਾ ਪ੍ਰਗਟ ਬਾਈ।
ਫੁੱਲੀ ਲੋਡਡ ਹੈ ਤਾਂ। ਹਾਂ, ਕਹਿੰਦੇ ਮੂਸੇ ਜਾਣਾ ਨਾ ਇਹ।
ਬਸ ਰਾਤ ਨੂੰ ਕਹਿ ਦਿਓ ਮੈਨੂੰ, ਦੇ ਦੇਣਾ, ਮੈਂ ਆਪਣੇ ਸ਼ਾਮ ਨੂੰ ਕਰ।
ਹਾਂ,
ਵਧੀਆ ਗੱਲ ਆ। ਬੰਦੇ ਨੇ ਛੋਟੇ ਸਿੱਧੂ ਦੀ ਫੋਟੋ ਲਾਈ ਵੀ ਤਾਂ ਹੀ।
ਸਾਈਡ ਪਰ ਲਾਈ ਹੋਈ ਆ। ਹੂੰ ਚਲੋ ਬਈ ਚੱਲੀਏ ਫਿਰ ਹੁਣ, ਓਕੇ ਆ।
ਹਾਂਜੀ ਹਾਂਜੀ।
ਲਓ ਜੀ, ਪਹੁੰਚ ਚੁੱਕੇ ਹਾਂ ਘਰੇ ਤੇ ਟਰਾਲੀ ਦੀ ਡਿਲੀਵਰੀ ਸਵੇਰੇ ਹੋ ਜਾਣੀ ਉਹਨਾਂ ਦੀ। ਅੱਜ ਉਹ ਵੀਰਵਾਰ ਦਾ ਚੱਕਰ ਪੈ ਗਿਆ। ਸੁੱਖ, ਵੀਰਵਾਰ ਦਿਨਾਂ ਦਾ ਚੱਕਰ ਪੈਂਦਾ ਹਨਾ, ਕਈ ਪੈਂਦੇ ਨੇ।
ਕਈ ਦਾ ਹੈਗਾ, ਕਈਆਂ ਨੂੰ ਹੈ ਨਹੀਂ।
ਹਾਂ, ਤੇ ਹੁਣ ਸੁੱਖਾ ਬਾਈ ਦਿਖਾਊਗਾ ਜ਼ੋਰ, ਆਪਣੇ ਜਲਵੇ ਦਿਖਾਉਣੇ ਆ। ਤੇ ਇੱਕ ਇਹਨੇ ਹਲਕੀ ਜੀ ਹੁੱਕ ਦੇਖੋ, ਇੱਕ ਹੱਥ ਨਾਲ ਤਾਰ ਕੇ ਦਿਖਾਊਗਾ। ਫੋਨ ਕਰਦੇ ਹੁਣ, ਫੋਨ ਕਰਦੇ ਹੁਣ।
ਇੱਕ ਮਿੰਟ ਚੁੱਪ ਰਹਿ।
ਤੇ ਕੁੱਲ 20-25 ਕਿਲੋ ਦੀ ਹੁੱਕ ਸੁੱਖਾ ਬਾਈ ਇੱਕ ਹੱਥ ਨਾਲ ਤਾਰ ਕੇ ਦਿਖਾਊਗਾ। ਇਹ ਲੈ, ਇਹ ਲੈ, ਇਹ ਪਤਾ ਕਿੰਨੇ ਵਜਨ ਦੀ ਹੁੱਕ ਆ ਇਹ?
48 ਕਿਲੋ।
48.5 ਕਿਲੋ ਦੀ ਹੁੱਕ ਆ ਸੁੱਖੇ ਬਾਈ ਇਹ। ਬੜਾ ਤਕੜਾ ਯਾਰ ਫਿਰ ਵੀ। ਲਓ ਜੀ, ਆਹ ਦੋ ਆ ਗਏ, ਆਹ ਕ੍ਰੋਸ ਸ਼ਾਫਟਾਂ ਆ ਗਈਆਂ ਦੋ। ਇਹ ਆਪਣੇ ਇੱਕ ਜਗਤਜੀਤ ਰੀਪਰ ਦੀ, ਇੱਕ ਆਪਾਂ ਨੇ ਰੱਖ ਲੈਣੀ ਰੂਟਾਵੇਟਰ ਵਾਸਤੇ, ਕਿਉਂਕਿ ਇਹਦਾ ਚੱਕਰ ਆਏਂ ਆ ਵੀ ਇੱਕ ਤਾਂ ਆਪਾਂ ਨੇ ਰੂਟਾਵੇਟਰ ਦੀ, ਇੱਕ ਤੂੜੀ ਵਾਲੀ ਮਸ਼ੀਨ ਦੀ 3630 ਮਗਰ, ਠੀਕ ਹੈ ਜੀ। ਇੱਕ ਸ਼ਾਫਟ ਹੋਰ ਹੈ ਪਿਆ ਤਾਂ ਨਹੀਂ ਬੈਂਡ ਬੂੰਡ ਕੁਛ? ਕੱਲ੍ਹ ਨੂੰ ਟਾਈਮ ਨਾਲ ਆ ਜੀਂ, ਫਿਰ ਆਪਾਂ ਜਾਣਾ, ਫਿਰ ਸਵੇਰੇ ਜਾਣਾ ਤਾਂ ਨਹੀਂ ਕਿਤੇ?
ਨਾ।
ਚੱਲ ਫਿਰ ਕੱਲ੍ਹ ਨੂੰ ਸਕਾਰਪੀਓ ਤੈਂ ਚਲਾਉਣੀ ਆ ਕੱਲ੍ਹ ਨੂੰ ਫਿਰ। ਕੱਲ੍ਹ ਨੂੰ ਲੈ ਨਜ਼ਾਰੇ ਸਕਾਰਪੀਓ ਨਾਲ।
ਮੈਨੂੰ ਤਾਂ ਐਂ ਕਹਿੰਦਾ ਜਿਵੇਂ ਚਲਾਈ ਹੋਈ ਸੀ।
ਅੱਛਾ, ਚੱਲ ਫਿਰ ਆਪਣਾ ਪਿੱਛੇ ਬਹਿ ਜੀਂ, ਆਪਣਾ ਫਿਰ ਆਰਾਮ ਨਾਲ ਆਪਣਾ, ਫਿਰ ਮੈਂ ਚਲਾ ਲੂੰਗਾ। ਹੈਂ, ਛੇਲੇ ਪੰਚ ਵਾਂਗ ਸਾਡਾ ਤਾਂ ਚੌ ਨਹੀਂ ਉਤਰਿਆ।
ਕਹਿੰਦਾ ਬਾਈ ਹਜੇ ਤਾਂ ਕਹਿੰਦਾ।
ਹਾਂ, ਬਿਲਕੁਲ। ਤੇ ਆਹ ਦੋ ਸ਼ਾਫਟਾਂ ਆਈਆਂ ਨੇ ਜੀ, ਇਹ ਹੈਗੀਆਂ ਨੇ ਲੰਬੀਆਂ। ਮੇਰਾ ਉਹ ਸਮਾਨ ਜਿਹਾ ਉਤਾਰ ਦੀਂ। 15 ਇੰਚੀ, 15 ਇੰਚੀ, ਪਤਾ ਨਹੀਂ ਕੋਈ ਹੋਣਾ ਇੰਚੀ ਉਂਚੀ ਕਿਵੇਂ ਹੈ ਇਹਦੀ, ਹਨਾ। ਤੇ ਇਹ ਹਾਲੈਂਡ 3630 ਦੀਆਂ ਸ਼ਾਫਟਾਂ ਨੇ। ਤੂੜੀ ਵਾਲੀ ਮਸ਼ੀਨ 'ਚ ਸਵੇਰੇ ਦੇਖਦੇ ਆ ਪਾ ਕੇ ਇਹਨਾਂ ਨੂੰ ਵੀ ਕੀ ਕਹਿੰਦੀ ਆ ਇਹ, ਠੀਕ ਹੈ ਜੀ। ਤੇ ਆਹ ਲਿਆਂਦੇ ਆ ਕੜੁੱਚ ਗੁੱਲੂ।
ਕੜੁੱਚ ਗੁੱਲੂ।
ਤੇ ਆਹ ਮੁੰਡੇ ਐਗਰੋ ਗਰੁੱਪ ਦਾ ਸੁੱਖ ਬਾਈ ਨੂੰ ਮਾਣ ਤਾਣ, ਠੀਕ ਹੈ। ਤੇ ਅੱਜ ਇਹਦੇ ਲਈ ਟਿੱਗੇ 'ਚ ਗਏ ਤੇ। ਕੱਢਦਾ ਪਾਵਰ ਬੈਂਕ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ 'ਚ। ਆਪਣਾ ਸਟਾਫ ਪਹੁੰਚ ਰਿਹਾ ਘਰੇ। ਸਟਾਫ ਤਕਰੀਬਨ ਆਪਣਾ ਕੱਲ੍ਹ ਨੂੰ ਆ ਜਾਣਾ ਸਾਰਾ। ਸੋਨੀ ਬਾਈ ਪਹੁੰਚ ਗਿਆ, ਡਿੰਪਾ ਚਾਚਾ ਝਾਂਸੀ ਪਹੁੰਚ ਗਿਆ, ਝਾਂਸੀ ਹੁਣੇ ਹੁਣੇ ਗੱਲ ਹੋ ਕੇ ਹਟੀ ਆ ਹਲੇ, ਹਨਾ ਜੀ। ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤੇ ਅਗਲੀ ਵੀਡੀਓ 'ਚ ਕੱਲ੍ਹ ਨੂੰ ਦੇਖਦੇ ਹਾਂ ਵੀ ਸ਼ਾਇਦ ਕੰਬਾਈਨ ਦਾ ਮੂਰਤ ਕਰਦੇ ਹਾਂ ਆਪਾਂ ਇੱਕ ਦਾ, ਸਟੈਂਡਰਡ ਚਲਾਉਂਦੇ ਹਾਂ ਕੱਲ੍ਹ ਨੂੰ। ਤੇ ਜਿਹੜੀ ਆਪਣੀ ਆਉਣੀ ਹੈ ਦਸ਼ਮੇਸ਼, ਉਹ ਸਿੱਧੀ ਕਣਕ 'ਚ ਚਲਾਵਾਂਗੇ ਆਪਾਂ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਹੋਣਗੇ ਵਲੋਗ ਆਪਾਂ ਸਾਰੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਸੋ ਵੀਡੀਓ ਚੰਗੀ ਲੱਗੀ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਠੀਕ ਹੈ ਜੀ। ਸੋ ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।